ਲੱਗ ਜੇ।
ਮੈਂ ਸ਼ੂਗਰ ਹੋ ਰਿਹਾ, ਵੱਧ ਰਿਹਾ।
ਅੱਛਾ ਜੀ।
ਕਿਸਾਨ ਭਰਾਵੋ
ਸ਼ੂਗਰ ਅੱਗੇ ਮੂੰਹ ਸੁੱਕਦਾ ਜਾਂ ਦੇ ਮੂੰਹ
ਹਾਂ, ਫਿਰ ਉਹਦੇ ਮੂੰਹ ਸੁੱਕਣੇ ਹੀ।
ਅਤੇ ਬੀਬੀਓ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁੱਕਦਾ। ਪਹਿਲਾਂ ਵੀ ਸ਼ੂਗਰ ਕਰਕੇ
ਇਸ ਠੱਗ ਦਾ ਪਿੱਟ ਸਿਆਪਾ ਕਰ ਦੇਣ ਅੱਜ ਆਪਾਂ ਨੂੰ ਦੋ ਦਿਨ ਤੇ ਪਹਿਲਾਂ ਇੱਥੇ ਲੱਗੇ ਸਨ ਤੇ ਅੱਜ ਵੀ ਮੇਰੇ ਖਿਆਲ ਤੀਜਾ ਦਿਨ ਹੈ, ਜਾਂ ਹਜੇ ਪਤਾ ਨਹੀਂ ਕਿੰਨੇ ਦਿਨ ਲੱਗਣੇ ਨੇ।
ਸ਼ੂਗਰ ਮੈਂ ਤਾਂ ਪਹਿਲੀ ਵਾਰ ਕਰਾਈ, ਇੱਕ ਨਿਸ਼ਾਨੀ ਹੋਈ ਸੀ। ਤੇ ਹੁਣ ਦਵਾਈ ਦਵੂਈ ਖਾਂਦੇ ਹੁਣ ਤਿੰਨ ਚਾਰ ਦਿਨ ਤੋਂ ਦਵਾਈਆਂ ਨੇ ਦਵਾਈ ਜਾਂਦੇ ਆ, ਆਈ ਆ ਜਾਂਦੇ ਆਪਾਂ ਨੂੰ ਜਾਂਦੇ ਦਵਾਈ।
ਇਹ ਤੇ ਪ੍ਰਮਾਤਮਾ ਜਾਣਦਾ ਹੈ ਵੀ ਕਿੰਨੇ ਦਿਨਾਂ 'ਚ ਉਹ ਨਿਬੜੇਗਾ, ਕਿੰਨੀ ਕੁ ਉਹਨੇ ਆਪਣੀ ਲੱਥੋਂ ਲੁਹਾਈ ਕਰਾਣੀ ਹੈ, ਉਹਨੇ ਆਪਣੇ ਮੁਰਦਾਬਾਦ ਕਰਾਣੀ ਉਹਨੇ, ਕਿਉਂਕਿ ਇਹ ਆਪਣੀ ਇੱਜ਼ਤ ਜੀ ਘਟਾ ਰਿਹਾ, ਕੋਈ ਵਧਾ ਥੋੜਾ ਰਿਹਾ। ਪੈਸੇ ਉਹਨੂੰ ਦੇਣੇ ਪੈਣੇ ਨੇ ਔਰ ਪੈਸੇ ਵੀ ਕਹਿੰਦੇ ਨੇ ਅਕਾਊਂਟ 'ਚ ਗਏ ਨੇ, ਅਕਾਊਂਟਾਂ 'ਚ ਪੈਸੇ ਗਏ ਕਿਤੇ ਮੁੱਕਰੇ ਥੋੜਾ ਜਾਣਗੇ, ਚਾਹੇ ਉਹ ਅਦਾਲਤ 'ਚ ਜਾਵੇ, ਚਾਹੇ ਉਹ ਕਿਤੇ ਜਾਵੇ, ਹਾਈ ਕੋਰਟ ਜਾਵੇ, ਸੁਪਰੀਮ ਕੋਰਟ ਜਾਵੇ। ਜਦੋਂ ਉਹਨਾਂ ਦੇ ਪੈਸੇ ਹੀ ਖਾਤੇ 'ਚ ਨੇ ਤੇ ਫਿਰ ਮੁੱਕਰੇਗਾ ਕਿਹੜੇ ਹਿਸਾਬ ਨਾਲ? ਪੈਸੇ ਤੈਨੂੰ ਸਗੋਂ ਪਹਿਲੇ ਦਿਨ ਹੀ ਦੇ ਦੇਣੇ ਚਾਹੀਦੇ ਹਨਾ। ਇਹ ਉਨੀ ਆਪਣੀ ਇੱਜ਼ਤ ਘਟਾ ਰਿਹਾ, ਲੋਕਾਂ ਨੂੰ ਪਤਾ ਲਾ ਰਿਹਾ, ਜਿਹਨੂੰ ਜਿਹਨੂੰ ਪਤਾ ਲੱਗੇਗਾ ਠੱਗ ਏ। ਜਦੋਂ ਪੈਸੇ ਦੀ ਠੱਗੀ ਮਾਰਦਾ, ਉਹ ਤੇਲ 'ਚ ਕੀ ਠੱਗੀ ਨਹੀਂ ਮਾਰਦਾ ਹੋਣਾ, ਉਹਨੇ ਮੀਟਰ ਵੀ ਹੈਗਾ ਪਿੱਛੇ ਬੜਾ ਕੀਤਾ ਹੋਣਾ, ਹੋਰ ਘਪਲੇਬਾਜ਼ੀ ਬੜੀ ਹੁੰਦੀ ਹੈ, ਤੇਲ ਮਾੜੇ ਪੈਂਦੇ ਨੇ ਵਿੱਚ ਬਹੁਤ, ਉਹ ਵੀ ਪਾਉਂਦਾ ਹੋਣਾ, ਕਿਉਂਕਿ ਜਿਹਨੂੰ ਠੱਗੀ ਦੀ ਆਦਤ ਪੈ ਜਾਏ ਉਹ ਫਿਰ ਠੱਗੀ ਮਾਰਨੋਂ ਨਹੀਂ ਟਲਦਾ। ਉਹ ਸਾਰੇ ਆਪਣੇ ਜਿੰਨੇ ਵੀ ਉਹਦੇ ਚਲਾਕੀਆਂ ਹੁੰਦੀਆਂ ਸਾਰੀਆਂ ਵਰਤਦਾ, ਕਿਉਂਕਿ ਪਬਲਿਕ ਨੂੰ ਤੇ ਆਮ ਲੋਕਾਂ ਦੇ ਵਿੱਚ ਠੱਗ ਠੱਗਣਾ ਹੀ ਪੈਂਦਾ ਨਾ ਵਿਚਾਰਿਆਂ ਨੂੰ, ਜਿੰਨਾ ਤੇਲ ਪਵਾਉਣਾ ਜੇ ਦੂਰੋਂ ਆਇਆ ਉਹਨੂੰ ਕੀ ਪਤਾ ਇਹਦੇ ਬਾਰੇ, ਔਰ ਉਹ ਜਿੰਨਾ ਜ਼ਿਆਦਾ ਸਮਾਂ ਲਾਏਗਾ ਓਨਾ ਜ਼ਿਆਦਾ ਹੀ ਪਤਾ ਲੱਗੇਗਾ ਲੋਕਾਂ ਨੂੰ। ਔਰ ਆਪਣੀਆਂ ਗੱਡੀਆਂ ਵੀ ਫਿਰ ਪਿੰਡਾਂ 'ਚ ਗਈਆਂ ਹਨ ਇਹਦੇ ਬਾਰੇ ਦੱਸਣ ਵਾਸਤੇ ਦਾ ਪ੍ਰਚਾਰ ਕਰਨਾ, ਔਰ ਪਿੰਡਾਂ 'ਚ ਵੀ ਮੇਰੇ ਖਿਆਲ ਪ੍ਰਚਾਰ ਹੋਈ ਹੋਈ ਜਾਂਦਾ ਤਕਰੀਬਨ, ਆਪਾਂ ਸਾਰੇ ਪਿੰਡਾਂ 'ਚ ਆਉਂਦੇ ਹਾਂ। ਅੱਗੇ ਗੱਲ ਚੱਲੀ ਸੀ ਵੀ ਇਹਦੇ ਤੋਂ ਤੇਲ, ਸਾਹਿਬ ਸਿੰਘ ਜੀ ਕਹਿ ਰਹੇ ਨੇ ਇਹ ਤੋਂ ਤੇਲ ਨਾ ਪਾਓ। ਕੁਦਰਤੀ ਤੌਰ ਤੇ ਅਸੀਂ ਤੇ ਖੈਰ ਤੋਂ ਪਹਿਲਾਂ ਹੀ ਨਹੀਂ ਪਵਾਉਂਦੇ, ਹੋਰ ਹੁਣ ਪੱਕੇ ਹੋ ਜਾਂਗੇ। ਪਰ ਮੈਂ ਤੇ ਇੱਥੋਂ ਕਰਕੇ ਕਹਿੰਦਾ ਵੀ ਜਿਹੜੇ ਸਾਡੇ ਬੀਜੇਪੀ ਦੇ ਆਗੂ ਨੇ, ਪਾਤਰਾਂ ਦੁਕਾਨਾਂ ਨੇ, ਜਿਨ੍ਹਾਂ ਦੀਆਂ ਪਾਤਰਾਂ ਦੁਕਾਨਾਂ ਨੇ, ਵੱਡੇ ਆਗੂ ਵੀ ਨੇ ਔਰ ਉਹ ਬੀਜੇਪੀ ਦੇ ਬੜੇ ਆਗੂ ਨੇ ਔਰ ਨਾਲੇ ਉਹ ਦੁਕਾਨਾਂ ਨੇ, ਉੱਥੋਂ ਵੀ ਸਮਾਨ ਨਾ ਲਿਆ ਕਰੋ, ਕਿਉਂਕਿ ਜਿਹੜੇ ਆਪਣੇ ਖਿਲਾਫ ਸਰਕਾਰ ਹੈ, ਜਿਹੜੇ ਆਪਣੇ ਮੰਨਦੀ ਹੀ ਨਹੀਂ, ਉਹਨਾਂ ਦੇ ਜਿਹੜੇ ਹਮਾਇਤੀ ਨੇ ਉਹਨਾਂ ਨੂੰ ਚੋਟ ਪਹੁੰਚੇ ਚੰਗੀ ਗੱਲ ਏ, ਇਹ ਵੀ ਠੱਗ ਨੂੰ ਚੋਟ ਪਹੁੰਚੇ ਚੰਗੀ ਗੱਲ ਏ, ਤੇਲ ਨਾ ਲਿਆ ਕਰੋ। ਔਰ ਬਾਕੀ ਰਹਿੰਦੀ ਗੱਲ ਜਿਹੜੀ ਕਰਜ਼ੇ ਵਾਲੀ ਗੱਲ ਚੱਲੀ ਸੀ, ਬੁੱਟਰ ਸਾਹਿਬ ਨੇ ਆਖਿਆ ਵੀ ਲੀਕ ਮਾਰਨੀ ਚਾਹੀਦੀ ਏ, ਕਰਜ਼ਾ ਮਾਫੀ ਨਾ ਆਖਿਆ ਕਰੋ। ਉਹ ਗੱਲ ਇਹਨਾਂ ਦੀ ਬਿਲਕੁਲ ਪੱਕੀ ਏ। ਇਹ ਆਪਾਂ ਨੂੰ ਇਹ ਸ਼ਬਦ ਨੂੰ ਥੋੜ੍ਹਾ ਜਿਹਾ ਦੂਜੇ ਪਾਸੇ ਵਰਤਣਾ ਚਾਹੀਦਾ, ਕਿਉਂਕਿ ਲੀਕ ਹੀ ਲੀਕ ਹੀ ਕਿਹਾ ਜਾਵੇਗਾ ਇਹਨੂੰ, ਕਿਉਂਕਿ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ ਨਾ, ਉਹ ਆਪਾਂ ਨੂੰ ਠੱਗਣ ਦੀਆਂ ਰਹੀਆਂ ਨੇ ਸ਼ੁਰੂ ਤੋਂ। ਆਪਣੇ ਦਸ ਰੁਪਏ ਵਧਾਉਂਦੀ ਏ, ਸੌ ਰੁਪਏ ਨਾਲ ਖਰਚੇ ਦਾ ਵਧਾਉਂਦੀ ਏ, ਉਹ ਖਾਦਾਂ ਦੇ ਰੂਪ 'ਚ, ਦਵਾਈਆਂ ਦੇ ਰੂਪ 'ਚ ਆਪਣੇ ਟੈਕਸ ਵਧਾਉਣ ਵਾਸਤੇ ਉਹ ਆਪਣੇ ਤੋਂ ਜ਼ਿਆਦਾ ਲੈ ਲੈਂਦੀ ਏ, ਰੇਟ ਤੇ ਆਪਣਾ ਕੁਝ ਬਣਦਾ ਹੀ ਨਹੀਂ, ਉਦੋਂ ਜ਼ਿਆਦਾ ਖਰਚਾ ਆ ਜਾਂਦਾ।
ਇਸ ਕਰਕੇ ਇਹ ਕਰਜ਼ਾ ਆਪਣੇ ਆਪਣੀ ਸਿਆਣਪ ਨਾਲ ਜਾਂ ਆਪਣੀ ਬੇਵਕੂਫੀ ਨਾਲ ਨਹੀਂ ਚੜਿਆ, ਇਹ ਸਰਕਾਰ ਦੀਆਂ ਨੀਤੀਆਂ ਨਾਲ ਚੜਿਆ, ਕਿਉਂਕਿ ਆਪਣੇ ਤੇ ਕੋਈ ਦਸ ਵੀਹ ਪਰਸੈਂਟ ਖਰੇ ਵਾਧਾ ਹੋਏਗਾ ਸਾਲ 'ਚ। ਤੇ ਜੇ ਆਪਾਂ ਇਹ ਲਾਈਏ ਵੀ ਤਨਖਾਹਾਂ ਲਾ ਲਈਏ, ਭਾਵੇਂ ਮੁਲਾਜ਼ਮਾਂ ਦੀਆਂ ਲਾ ਲਈਏ, ਮਾਸਟਰਾਂ ਦਾ ਲਾ ਲਈਏ ਜਾਂ ਹੋਰ ਕੋਈ ਧੰਦਿਆਂ ਦਾ ਲਾ ਲਈਏ, ਦੋ ਦੋ ਤਿੰਨ ਤਿੰਨ ਸੌ ਪਰਸੈਂਟ ਉਹਨਾਂ 'ਚ ਵਾਧਾ ਹੋਇਆ। ਔਰ ਸਾਡੇ ਵਾਲਾ ਕੀ ਹੈ? ਸਾਡੇ ਵਾਲਾ ਮੈਨੂੰ ਲੱਗਦਾ ਪੰਜਾਹ ਸੌ ਤੇ ਪੰਜਾਹ ਤੇ ਵੀ ਨਹੀਂ ਅੱਪੜਨਾ ਜੇ ਆਪਾਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਲਾਈਏ। ਇੱਕ ਦਵਿੰਦਰ ਸ਼ਰਮਾ, ਡਾਕਟਰ ਦਵਿੰਦਰ ਸਿੰਘ ਸ਼ਰਮਾ, ਉਹਦੀਆਂ ਡਿਬੇਟਾਂ ਸੁਣਿਆ ਕਰੋ, ਬੜਾ ਮਾਹਿਰ ਵੱਡਾ ਇਹ ਇਸ ਚੀਜ਼ ਦਾ। ਉਹ ਦੱਸਦਾ ਹੁੰਦਾ ਵੀ ਜੇ ਕਿਤੇ ਜੇ ਮਾਸਟਰਾਂ ਦੀਆਂ ਜਾਂ ਹੋਰ ਮੁਲਾਜ਼ਮਾਂ ਦੀਆਂ ਤਨਖਾਹਾਂ ਨਾ ਨਾ ਵਧੀਆ ਹੁੰਦੀਆਂ ਤੇ ਸਾਰਿਆਂ ਨੇ ਘਰ ਛੱਡ ਕੇ ਬਹਿ ਜਾਣਾ ਸੀ। ਇਹਨਾਂ ਨੂੰ ਟੀਏ ਡੀਏ ਬੜਾ ਕੁਝ ਮਿਲਦਾ ਹੈ, ਫੌਜੀ ਸਾਹਿਬ ਬੈਠੇ ਇਹਨਾਂ ਨੂੰ ਸਾਰਾ ਪਤਾ ਹੈ। ਔਰ ਜੇ ਕਿਤੇ ਇਹਨਾਂ ਨੂੰ ਉਹ ਕੁਝ ਨਾ ਮਿਲਿਆ ਹੁੰਦਾ, ਇਹਨਾਂ ਨੂੰ ਕੱਪੜੇ ਧੋਣ ਦੇ ਵੱਖਰੇ ਮਿਲਦੇ ਨੇ, ਘਰ ਦਾ ਖਰਚਾ ਵੱਖਰਾ ਮਿਲਦਾ ਕਿਰਾਏ ਦਾ। ਜੇ ਇਹਨਾਂ ਨਾ ਇਹ ਵੀ ਕੁਝ ਨਾ ਨਾ ਮਿਲਿਆ ਹੁੰਦਾ ਤੇ ਸਾਰਿਆਂ ਘਰ ਛੱਡ ਕੇ ਬੈਠਾ ਹੋਣਾ ਸੀ। ਤੁਹਾਨੂੰ ਕੁਝ ਵੀ ਨਹੀਂ ਮਿਲਦਾ, ਤੁਸੀਂ ਫਿਰ ਵੀ ਸਿਰ ਡਾਹਿਆ, ਇੰਨੀ ਕੋਈ ਛੋਟੀ ਗੱਲ ਨਹੀਂ ਹੈ। ਔਰ ਇਹ ਕਰਜ਼ਾ ਇਸੇ ਕਰਕੇ ਚੜਿਆ। ਜੇ ਅੱਜ ਸਾਨੂੰ ਉਹ ਜਿਹੜੀ ਸਾਡੀ ਪਿਛਾਂ ਤੋਂ ਲੈ ਕੇ ਹੁਣ ਤੱਕ ਦੀ ਸੰਤਾਲੀ ਤੋਂ ਲੈ ਕੇ ਜਦੋਂ ਦੇ ਆਪਾਂ ਅੱਡ ਹੋਏ ਆ, ਆ ਪਾਕਿਸਤਾਨ ਬਣਿਆ ਤਾਂ ਆਪਾਂ ਇੱਧਰ ਆ ਕੇ ਸਾਰਾ ਕੁਝ ਆਜ਼ਾਦ ਹੋਇਆ ਆਪਣਾ ਦੇਸ਼, ਉਦੋਂ ਤੋਂ ਲੈ ਕੇ ਪਰਸੈਂਟੇਜ ਕੱਢਦਾ, ਸਾਨੂੰ ਉਸ ਪਰਸੈਂਟ ਨਾਲ ਸਾਡੇ ਪੈਸੇ ਦੇ ਦੇਣਾ ਜਿੰਨੇ ਹਨ। ਜੇ ਕਰਜ਼ਾ ਲਾਹ ਕੇ ਸਾਡੇ ਪੈਸੇ ਵੱਧ ਨੇ ਸਾਨੂੰ ਦੇ ਦੇਣਾ, ਜੇ ਘਟਦੇ ਨੇ ਭਾਵੇਂ ਬੇਸ਼ੱਕ ਸਾਡੇ ਤੋਂ ਹੋਰ ਲੈ ਲੈਣਾ, ਅੱਵਲ ਤਾਂ ਘਟਦੇ ਨਹੀਂ, ਸਾਨੂੰ ਦੇਣੇ ਆਉਣਗੇ ਸਰਕਾਰ ਨੂੰ ਜਿੰਨੇ ਚਿਰ ਦਾ ਸਾਨੂੰ ਦਾਅ ਲੱਗ ਰਿਹਾ। ਇਹ ਸਾਰੇ ਪੈਸੇ ਕਰਜ਼ਾ ਕਰਜ਼ਾ ਨਹੀਂ ਹੈ, ਇਹ ਵੈਸੇ ਹੀ ਮਾਫ ਹੋ ਜਾਣਾ ਜੇ ਉਹ ਸਾਡੇ ਰੇਟ ਸਹੀ ਕਰ ਦੇਣਾ ਪਹਿਲਾਂ ਤੋਂ ਲੈ ਕੇ ਹੁਣ ਤੱਕ। ਔਰ ਇਹ ਲੀਕ ਹੀ ਕਹਿ ਸਕਦੇ ਇਹਨੂੰ, ਇਹ ਆਪਣਾ ਤੇ ਕਸੂਰ ਹੈ ਨਹੀਂ, ਇਹ ਸਰਕਾਰਾਂ ਦਾ ਕਸੂਰ ਹੈ। ਔਰ ਮੈਂ ਇੱਥੇ ਥੋੜ੍ਹੀ ਜਿਹੀ ਐਂ ਕਹਿਣਾ ਵੀ ਆਪਾਂ ਇੱਕ ਇੱਕੋ ਗੱਲ ਨੂੰ ਨਾ ਰੋਜ਼ ਦੱਬਿਆ ਕਰੀਏ, ਥੋੜ੍ਹੀ ਥੋੜ੍ਹੀ ਹੋਰ ਵੀ ਇੱਕ ਕੋਈ ਜਾਣਕਾਰੀ ਦਿਆ ਕਰੀਏ, ਕਿਉਂਕਿ ਜਿੰਨੇ ਜ਼ਿਮੀਂਦਾਰ ਨੇ ਸਾਰੇ ਜਾਣਕਾਰ ਨਹੀਂ ਹੁੰਦੇ। ਹੋ ਸਕਦਾ ਮੈਨੂੰ ਪਤਾ ਜਿਹੜੀ ਗੱਲ ਦਾ ਉਹ ਤੁਹਾਨੂੰ ਨਾ ਪਤਾ ਹੋਵੇ, ਜਿਹੜੀ ਤੁਹਾਨੂੰ ਪਤਾ ਮੈਨੂੰ ਨਾ ਪਤਾ ਹੋਵੇ। ਇਹ ਗੱਲਾਂ ਥੋੜ੍ਹੀ ਥੋੜ੍ਹੀ ਜਾਣਕਾਰੀ ਜਿਹੜੀ ਹੁੰਦੀ ਉਹ ਵੀ ਦਿਆ ਕਰੋ। ਔਰ ਮੈਂ ਇਹ ਜਿਹੜੀ ਪੈਸੇ ਲੈਣ ਦੇਣ ਵਾਲੀ ਹੈ ਨਾ, ਇਹ ਵੀ ਇੱਕ ਲਾਲਚ ਹੀ ਮਾਰਦਾ ਨਾ ਬੰਦੇ ਨੂੰ, ਜਾਣਾ ਨਾਲ ਕੁਛ ਨਹੀਂ ਦਾ ਸਾਰਿਆਂ ਨੂੰ ਪਤਾ ਹੈ। ਲਾਲਚੀ ਮਾਰਦਾ, ਲਾਲਚ ਨਹੀਂ ਫਸਿਆ ਵਿਚਾਰਾ ਇਹਨੂੰ, ਉਹ ਲਾਲਚ ਫਸਾ ਕੇ ਵਿਆਜ ਲੈਣ ਦਾ ਮਾਰਾ ਤੇ ਉਹ ਵਿਆਜ ਤੋਂ ਵੀ ਗਿਆ ਤੇ ਉਹ ਪੈਸੇ ਤੋਂ ਵੀ ਗਿਆ। ਚਲੋ ਇਹ ਪੈਸੇ ਦਿੱਤੇ ਜਾਣਗੇ ਕਿਉਂਕਿ ਆਪਣੇ ਜ਼ਿਮੀਂਦਾਰਾਂ ਦੇ ਪੈਸੇ ਨੇ, ਹੱਕ ਦੇ ਪੈਸੇ ਨੇ, ਉਹਦੇ ਚ ਗਏ ਨੇ ਬੈਂਕ 'ਚ ਪੈਸੇ, ਖਾਤਿਆਂ 'ਚ ਪੈਸੇ ਗਏ ਨੇ ਤਾਂ ਮਿਲ ਜਾਣਗੇ। ਔਰ ਜਿਵੇਂ ਆਪਣੀ ਜਿਹੜੀ ਜਥੇਬੰਦੀ ਹੈ ਇਹ ਤਗੜੀ ਹੈ, ਰਲ ਮਿਲ ਕੇ ਇਹ ਕੰਮ ਆਪਾਂ ਜੇ ਲੱਗੇ ਰਹੇ ਤੇ ਇਹਨੂੰ ਦਵਾ ਦਿਆਂਗੇ, ਪੈਸੇ ਮਿਲ ਜਾਣਗੇ। ਪਰ ਅੱਗੋਂ ਤੋਂ ਥੋੜਾ ਜਿਹਾ ਆਪਾਂ ਇਹਨੂੰ ਖਿਆਲ ਰੱਖੋ, ਲਾਲਚ 'ਚ ਨਾ ਫਸਿਆ ਕਰੋ ਬਾਹਲਾ। ਜੇ ਕੋਈ ਚਾਰ ਪੈਸੇ ਨੇ, ਮੈਂ ਉਦੋਂ ਵੀ ਕਿਹਾ ਸੀ, ਮੈਂ ਅੱਜ ਫੇਰ ਕਹਿਣਾ ਵੀ ਕੁਛ ਨਾ ਕੁਛ ਆਪਣਾ ਹੋਰ ਕੁਛ ਖਰੀਦਿਆ ਕਰੋ, ਇਹਨਾਂ ਨੂੰ ਇਹਨਾਂ ਠੱਗਾਂ ਨੂੰ ਪੈਸੇ ਜਾਂ ਆਪਾਂ ਆੜ੍ਹਤੀਆਂ ਨੂੰ ਨਾ ਫਸਿਆ ਕਰੀਏ। ਹੁਣ ਉਹ ਜ਼ਮਾਨਾ ਨਹੀਂ ਰਿਹਾ ਜਿਹੜਾ ਕਿ ਇਹ ਬਚ ਕੇ ਚੱਲਣ ਦਾ ਜ਼ਮਾਨਾ, ਹੁਣ ਉਹ ਜ਼ਮਾਨਾ ਨਹੀਂ ਰਿਹਾ ਵੀ ਅੱਗੇ ਵਾਲਾ ਵੀ ਪਹਿਲਾਂ ਵਾਲਾ ਲੋਕ ਪੈਸੇ ਚੁੱਕ ਕੇ ਜ਼ਮੀਨਾਂ ਵੀ ਲੈ ਲੈਂਦੇ ਹਨ, ਪੈਸੇ ਵਾਪਸ ਵੀ ਕਰਦੇ ਹਨ ਆੜ੍ਹਤੀਆਂ ਨੂੰ। ਉਹ ਕੰਮ ਬੜਾ ਵਧੀਆ ਚੱਲਦਾ ਸੀ। ਹੁਣ ਨਾ ਤੇ ਆੜ੍ਹਤੀ ਵੀ ਚੰਗਾ ਰਿਹਾ, ਕੋਈ ਚੰਗਾ ਨਹੀਂ ਰਿਹਾ, ਕੋਈ ਪੈਸਾ ਦੇ ਕੇ ਰਾਜੀ ਨਹੀਂ, ਕੋਈ ਮੋੜ ਕੇ ਰਾਜੀ ਨਹੀਂ।
ਇਸ ਕਰਕੇ ਇਹਨਾਂ ਨੂੰ ਫਸਣ ਦਾ ਕੋਈ ਜ਼ਿਆਦਾ ਫਾਇਦਾ ਨਹੀਂ, ਆਪਣਾ ਕੋਈ ਨਾ ਕੋਈ ਚੀਜ਼ ਲੈ ਲਿਆ ਕਰੋ। ਔਰ ਜੇ ਆਪਾਂ ਐਂ ਕਹਿ ਦਈਏ, ਕਈ ਹੁਣ ਇਹ ਵੀ ਕਹਿੰਦੇ ਨੇ ਬੈਂਕ ਚੋਂ ਉਹ ਕਰ ਲੈਂਦੇ ਆ, ਬੈਂਕ ਚਾਰ ਪੈਸੇ ਦੇ ਦਿੰਦੇ ਆ। ਬੈਂਕ ਜਿਹੜੇ ਪ੍ਰਾਈਵੇਟ ਨੇ ਨਾ, ਤੁਹਾਡਾ ਜੇ ਕਈ ਕਹਿੰਦੇ ਸੋਨਾ ਕਈਆਂ ਕੋਲ ਚਲੋ ਹੁੰਦਾ ਹੀ ਆ, ਆਪਾਂ ਵੇਖੋ ਬੀਬੀਆਂ ਭੈਣਾਂ ਨੇ ਪਾਉਂਦੀਆਂ ਨੇ, ਥੋੜਾ ਬਹੁਤਾ ਹੁੰਦਾ, ਚਲੋ ਸੋਨਾ ਆਪਾਂ ਰਾਖੀ ਵਾਸਤੇ ਦੇ ਦਿੰਦੇ ਆ ਬੈਂਕ 'ਚ। ਕੋਈ ਬੈਂਕ ਰਾਖੀ ਨਹੀਂ ਕਰ ਸਕਦਾ ਤੁਹਾਡੀ, ਤੁਹਾਡੇ ਜ਼ਬਤ ਹੋ ਜਾਣਗੇ ਉਹ ਸੋਨਾ ਸਾਨਾ, ਕੋਈ ਪੈਸਾ ਨਹੀਂ ਤੁਹਾਨੂੰ ਮਿਲਣਾ। ਜੇ ਉਹ ਅੱਜ ਭੱਜੇ, ਸਰਕਾਰ ਵੀ ਉਹਦੀ ਮਦਦ ਕਰੇਗੀ, ਤੁਹਾਡੀ ਕੋਈ ਨਹੀਂ ਕਰਦੀ। ਜੇ ਐਂ ਆਖੀਏ ਨਾ ਵੀ ਬੈਂਕ ਬੜੇ ਸੇਫ ਨੇ, ਕੋਈ ਸੇਫ ਨਹੀਂ ਹੈਗੇ। ਉਹਦੇ ਤੇ ਜਾਣਕਾਰੀ ਹੈ ਵੀ ਉਹਦੇ ਤੇ।